ਤੇ ਉਹ ਬਾਲਮੀਕ ਦੇ ਆਣ ਤੇ ਹੀ ਜੱਗ ਜਿਹੜਾ ਉਹ ਪੂਰਾ ਹੋਇਆ ਸੀ। ਉਹ ਵੱਖਰਾ ਬਾਲਮੀਕ ਹੈ। ਸੁਪਚਾਰੋ। ਕੱਲ੍ਹ ਆਪ ਜੀ ਨੇ ਸਰਵਣ ਕੀਤਾ ਸੀ, ਇੱਕ ਨਾ ਹੁਕਮੀ ਬਖਸ਼ਿਸ਼। ਹੁਕਮ ਤੇ ਚੱਲਣ ਵਾਲੇ ਵੀ ਚਲਦੇ ਚਲਦੇ ਹੀ ਬਖਸ਼ਿਸ਼ਾਂ ਕਰ ਜਾਂਦੇ ਹਨ। ਜਿਵੇਂ ਭਾਈ ਪਿਰਾਣਾ ਜੀ ਦੇ ਪਾਸ, ਜੋ ਕਿ ਭਾਈ ਲੱਖੂ ਲੋਕਾਂ ਨੂੰ ਲੁੱਟਣ ਲਈ ਜਾ ਰਿਹਾ ਸੀ, ਮਹਾਂਪੁਰਸ਼ ਦੇਖ ਕੇ ਅਰਦਾਸ ਕੀਤੀ, ਮੱਥਾ ਟੇਕਿਆ, ਮਹਾਰਾਜ ਮੈਨੂੰ ਚੰਗਾ ਮਾਲ ਹੱਥ ਲੱਗ ਜਾਏ, ਅੱਧਾ ਤੁਹਾਨੂੰ ਦੇ ਜਾਵਾਂਗਾ। ਪਰ ਜਦੋਂ ਵਾਪਸ ਆਇਆ, ਅੱਧਾ ਰੱਖਿਆ ਤੇ ਭਾਈ ਪਿਰਾਣਾ ਜੀ ਨੇ ਦੇਖ ਲਿਆ। ਕਹਿਣ ਲੱਗੇ ਕਿ ਕਹਿਣ ਲੱਗਾ ਜੀ ਇਹ ਲੁੱਟ ਦਾ ਮਾਲ ਲਿਆਂਦਾ, ਤੁਹਾਡੀ ਸੁਖਨਾ ਪੂਰੀ ਹੋਈ ਉਹ ਦਿੱਤੀ। ਫਿਰ ਬੜਾ ਝਾੜਿਆ ਉਹਨੂੰ, ਕਹਿਣ ਲੱਗੇ ਇੰਨੇ ਮਾੜੇ ਕੰਮ ਕਰਦਾ, ਦੇਖ ਲੈ ਜੇ ਮੇਰੀ ਸੁਖਨਾ ਇੰਨੀ ਛੇਤੀ ਪੂਰੀ ਹੁੰਦੀ ਨਾ, ਫਿਰ ਸਰਾਪ ਵੀ ਛੇਤੀ ਪੂਰਾ ਹੋ ਜਾਂਦਾ। ਇੱਕ ਵਾਰੀ ਪਿਆਰ ਨਾਲ ਆਖੋ। ਫਿਰ ਡਰ ਗਿਆ, ਫਿਰ ਸਮਝਾਇਆ ਉਹਨੂੰ ਵੀ ਲੈ ਉਹ ਲੈ ਜਾ ਸਾਰਾ ਸਮਾਨ ਜਿੱਥੋਂ ਲਿਆਇਆ ਲੁੱਟ ਕੇ ਉਹਨੂੰ ਉਹਨਾਂ ਨੂੰ ਦੇ ਕੇ ਆ, ਕਿਉਂਕਿ ਆਪ ਹੁਕਮ ਵਿੱਚ ਚੱਲਣ ਵਾਲੇ ਸਨ ਨਾ ਭਾਈ ਪੁਰਾਣਾ ਜੀ। ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਸੇਵਾ ਕਰਦੇ ਰਹੇ, ਹੁਕਮ ਵਿੱਚ ਚੱਲਦੇ ਰਹੇ। ਫਿਰ ਬਖਸ਼ਿਸ਼ ਕਰ ਦਿੱਤੀ। ਫਿਰ ਆ ਗਿਆ ਸਮਾਨ ਦੇ ਕੇ, ਬਸਤਰ ਆਦਿਕ ਦੇ ਕੇ ਜੋ ਵੀ ਲੁੱਟਿਆ ਸੀ। ਫਿਰ ਚਰਨ ਪਕੜ ਲਏ, ਮਹਾਰਾਜ ਮੈਨੂੰ ਸੇਵਕ ਬਣਾਓ। ਕਹਿਣ ਲੱਗੇ ਮੈਂ ਨਹੀਂ, ਸੇਵਕ ਬਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਲੈ ਗਏ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਾਮ ਦੀ ਦਾਤ ਦਿੱਤੀ ਤੇ ਕਿਹਾ ਇੱਕੀ ਪਾਠ ਕਰਿਆ ਕਰ ਜਪੁਜੀ ਸਾਹਿਬ ਦੇ, ਤੇਰੇ ਪਿਛਲੇ ਵੀ ਪਾਪ ਧੁੱਪ ਜਾਣਗੇ, ਅੱਗੋਂ ਵੀ ਰਸਤਾ ਖੁੱਲ ਜਾਏਗਾ। ਫਿਰ ਭਾਈ ਲੱਖੂ ਸਾਰਾ ਦਿਨ ਹੀ ਜਪੁਜੀ ਸਾਹਿਬ ਦੇ ਪਾਠ ਕਰਦਾ ਰਹਿੰਦਾ ਸੀ ਮੂੰਹ ਵਿੱਚ। ਫਿਰ ਆਪਣੀ ਸੁੱਧ ਵੀ ਨਹੀਂ ਰਹੀ ਬਹੁਤੀ ਜਿਹੋ ਜੇ, ਕਿਉਂਕਿ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਬਾਹਰੋਂ ਕੋਈ ਜ਼ਰੂਰੀ ਨਹੀਂ, ਜਿਹੜੇ ਜਿਹੜੇ ਰੱਬ ਨੂੰ ਮਿਲੇ ਹੁੰਦੇ ਹਨ ਉਹਨਾਂ ਦਾ ਰੇਸ਼ਮੀ ਕੱਪੜੇ ਪਾਏ ਹੁੰਦੇ ਹਨ, ਬਾਹਰੋਂ ਤਾਂ ਉਹ ਸਿੱਧਰੇ ਸਾਦੇ ਹੀ ਲੱਗਦੇ ਹਨ, ਗੁੱਦੜ ਐਵੇਂ ਗੋਦੜੀ ਪਹਿਨੀ ਹੁੰਦੀ ਹੈ। ਭਾਈ ਲੱਖੂ ਨੂੰ ਦੇਖ ਕੇ ਭਾਈ ਬੁੱਧੂ ਨੇ ਬੂਹਾ ਬੰਦ ਕਰ ਲਿਆ ਸੀ ਵੀ ਦੂਰ ਆ ਰਿਹਾ, ਵੀ ਹੁਣ ਆਪਾਂ ਲੰਗਰ ਦਾ ਵੇਲਾ ਹੋ ਗਿਆ, ਬੂਹਾ ਬੰਦ ਕਰ ਲਿਆ। ਭਾਈ ਜਦੋਂ ਅਰਦਾਸ ਕੀਤੀ ਨਾ, ਅੰਦਰ ਅਰਦਾਸ ਹੋਈ, ਭਾਈ ਬੁੱਧੂ ਦਾ ਆਵਾ ਪੱਕਾ ਨਿਕਲੇ, ਪਰ ਭਾਈ ਲੱਖੂ ਨੇ ਬਾਹਰੋਂ ਕਹਿ ਦਿੱਤਾ ਆਵਾ ਕੱਚਾ ਨਿਕਲੇ। ਫਿਰ ਆਵਾ ਕੱਚਾ ਹੀ ਨਿਕਲਿਆ।
ਭਾਵੇਂ ਬਾਹਰੋਂ ਗੁੱਦੜ ਸੀ, ਕਿਉਂਕਿ ਉਹ ਭਲੇ ਸਨ, ਬਾਣੀ ਪੜ੍ਹਦੇ ਸਨ, ਬਾਣੀ ਰਸਨਾ ਤੇ ਸੀ, ਨਿਰੰਕਾਰ ਦਾ ਵਾਸਾ, ਪੂਰੀ ਹੋ ਗਈ ਗੱਲ। ਫਿਰ ਉਹਨਾਂ ਤੋਂ ਮਾਫੀ ਮੰਗੀ, ਉਹਨਾਂ ਤੋਂ ਹੀ ਬਚਨ ਲਏ। ਕਹਿਣ ਲੱਗੇ ਵੀ ਆਵਾ ਤਾਂ ਹੁਣ ਕੱਚਾ ਹੀ ਨਿਕਲੂਗਾ, ਪਰ ਉਹ ਜਿਹੜੀਆਂ ਇੱਟਾਂ ਹੈ ਨਾ ਪੱਕੇ ਦੇ ਹੀ ਭਾਅ ਵਿਕ ਜਾਣਗੀਆਂ, ਇੱਕ ਵਾਰੀ ਪਿਆਰ ਨਾਲ ਆਖੋ। ਇਸ ਤਰ੍ਹਾਂ ਜਿਹੜੇ ਬ੍ਰਹਮ ਗਿਆਨੀ ਜਾਂ ਸਤਿਗੁਰੂ ਜੀ ਹਨ, ਉਹ ਜੋ ਬਚਨ ਕਰ ਦਿੰਦੇ ਹਨ ਪੂਰਾ ਹੀ ਹੁੰਦਾ। ਬਹੁਤ ਸਾਰੀਆਂ ਐਸੀਆਂ ਸਾਖੀਆਂ ਨੇ ਸਤਿਗੁਰੂ ਜੀ ਦੀਆਂ। ਇੱਕ ਜਿਵੇਂ ਭਾਈ ਮੇਰੂ ਹੋਏ ਹਨ। ਭਾਈ ਮੇਰੂ ਜੀ ਜੋ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਵੇਲੇ ਹੋਏ ਹਨ ਤੇ ਬਚਪਨ ਤੋਂ ਯਤੀਮ ਹੋ ਗਏ। ਮਾਤਾ ਪਿਤਾ ਦਾ ਸਾਇਆ ਉਹਨਾਂ ਦੇ ਸਿਰ ਤੋਂ ਸਿਰ ਤੇ ਨਹੀਂ ਰਿਹਾ। ਤੇ ਕੁਦਰਤੀ ਕਈ ਵਾਰੀ ਮਾਂ ਪਿਓ ਨਾ ਹੋਣ ਤੇ ਬੱਚੇ ਜਿਹੜੇ ਹਨ ਉਹ ਗਲਤ ਸੰਗਤ ਵਿੱਚ ਵੀ ਪੈ ਜਾਂਦੇ ਹਨ। ਤੇ ਭਾਈ ਮੇਰੂ ਜੀ ਵੀ ਗਲਤ ਸੰਗਤ ਵਿੱਚ ਪੈ ਗਏ, ਚੋਰੀਆਂ ਕਰਨ ਲੱਗ ਪਏ। ਪਰ ਪਿਛਲੇ ਕੋਈ ਚੰਗੇ ਪੁੰਨ ਕਰਮ ਸਨ ਤੇ ਉਹ ਸੰਗਤ ਨਾਲ ਇੱਕ ਵਾਰੀ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਦਰਬਾਰ ਵਿੱਚ ਗੋਇੰਦਵਾਲ ਪਹੁੰਚ ਗਏ ਤੇ ਉੱਥੇ ਸਤਿਗੁਰ ਦੇ ਦਰਸ਼ਨ ਕੀਤੇ, ਬਾਣੀ ਸਰਵਣ ਕੀਤੀ, ਸੇਵਾ ਹੁੰਦੀ ਦੇਖੀ, ਸੇਵਾ ਕਰਨ ਲੱਗ ਪਏ, ਬਾਣੀ ਸਰਵਣ ਕਰਨ ਲੱਗ ਪਏ। ਕੁਛ ਦਿਨ ਉੱਥੇ ਰਹੇ, ਕੁਛ ਸਮਾਂ, ਕੁਛ ਮਹੀਨੇ ਸੇਵਾ ਕੀਤੀ, ਨਾਲੇ ਬਾਣੀ ਸੁਣੀ। ਤੇ ਹੁਣ ਉਹਨਾਂ ਨੂੰ ਗਿਆਨ ਹੋ ਗਿਆ ਵੀ ਮੈਂ ਜਿਹੜੇ ਪਹਿਲਾਂ ਕੰਮ ਕਰਦਾ ਰਿਹਾ ਨਾ, ਸਾਰੇ ਹੀ ਉਹ ਗਲਤ ਸਨ। ਚੋਰੀ ਕਰਨੀ ਬਹੁਤ ਮਾੜੀ ਹੈ, ਉਹਦੇ ਵਿੱਚ ਤਾਂ ਨਰਕਾਂ ਵਿੱਚ ਹੀ ਵਾਸਾ, ਬੰਦਾ ਬੰਦਾ ਜਾਂਦਾ ਸਿੱਧਾ ਨਰਕਾਂ ਵਿੱਚ ਹੀ। ਤਾਂ ਉਹਨਾਂ ਦਾ ਮਨ ਜਿਹੜਾ ਹੈ ਨਾ ਬੜਾ ਉਦਾਸ ਰਹਿਣ ਲੱਗ ਪਿਆ। ਸਤਿਗੁਰ ਤੋਂ ਆਗਿਆ ਲੈ ਕੇ ਆਪਣੇ ਜਦੋਂ ਘਰ ਗਏ ਭਾਈ ਮੇਰੂ ਜੀ, ਤਾਂ ਘਰ ਪਹੁੰਚ ਤਾਂ ਗਏ, ਪਰ ਘਰ ਵਿੱਚ ਜਿੰਨੀਆਂ ਚੀਜ਼ਾਂ ਦਿਸੀਆਂ ਸਾਰੀਆਂ ਹੀ ਪਰਾਈਆਂ। ਇਹ ਤਾਂ ਮੇਰੀਆਂ ਨਹੀਂ ਹੈ, ਇਹ ਤਾਂ ਚੋਰੀ ਦੀਆਂ। ਮੱਝ ਚੋਣ ਲੱਗੇ, ਚੋਈ ਮੱਝ, ਦੁੱਧ ਪੀਣ ਲੱਗੇ ਪਰ ਪੀਤਾ ਨਹੀਂ ਗਿਆ। ਕਹਿਣ ਲੱਗੇ ਚੋਰੀ ਦੀ ਮੱਝ, ਇਹ ਤਾਂ ਚੋਰੀ ਦੀ ਮੱਝ ਹੈ, ਤੇ ਦੁੱਧ ਪੀ ਕੇ ਤਾਂ ਮੇਰੀ ਬਿਰਤੀ ਜੁੜਨੀ ਨਹੀਂ। ਸਤਿਗੁਰੂ ਨੇ ਬਚਨ ਕੀਤੇ ਹੋਏ ਹਨ, ਦਸਾਂ ਨੌਹਾਂ ਦੀ ਕਿਰਤ ਕਰਕੇ ਸਾਰਾ ਕੁਝ ਬਣਦਾ ਹੈ, ਐਵੇਂ ਤਾਂ ਬਣਦਾ ਹੀ ਨਹੀਂ। ਤੇ ਮੈਂ ਚੋਰੀ ਦਾ ਮਾਲ ਹੈ, ਦੁੱਧ ਕਿਵੇਂ ਪੀਵਾਂ? ਪੀਤਾ ਹੀ ਨਹੀਂ।
ਚਾਰ ਪੰਜ ਸਾਲ ਹੋ ਗਏ ਸਨ ਚੋਰੀ ਕੀਤਿਆਂ ਉਹ ਮੱਝ ਨੂੰ, ਦੋ ਕੱਟੀਆਂ ਵੀ ਸਨ ਹੁੰਦੀਆਂ। ਫਿਰ ਘਰ ਵਿੱਚ ਦੋ ਦੇਖਣ ਰਾਸ਼ਨ ਪਿਆ ਹੋਵੇ ਚੋਰੀ ਦਾ, ਬਸਤਰ ਪਏ ਹਨ ਉਹ ਵੀ ਚੋਰੀ ਦੇ। ਫਿਰ ਕੀ ਕੀਤਾ, ਸਾਰਾ ਸਮਾਨ ਜਿਹੜਾ ਸੀ ਨਾ ਘਰ ਦਾ ਚੁੱਕ ਕੇ ਬਾਹਰ ਰੱਖ ਕੇ ਵੰਡਣਾ ਸ਼ੁਰੂ ਕਰ ਦਿੱਤਾ ਭਾਈ ਮੇਰੂ ਨੇ। ਸਾਰਾ ਸਮਾਨ ਵੰਡ ਦਿੱਤਾ ਜਿਹੜਾ ਚੋਰੀ ਦਾ ਸੀ, ਸ਼ਰਾਬ ਤੱਕ ਸਭ ਵੰਡ ਦਿੱਤਾ। ਫਿਰ ਸਵੇਰ ਹੋਈ, ਅਜੇ ਅੰਮ੍ਰਿਤ ਵੇਲਾ ਹੀ ਹੋਇਆ, ਤੇ ਮੱਝ ਖੋਲੀ ਕੱਟੀਆਂ ਸਮੇਤ ਤੇ ਲੈ ਤੁਰੇ। ਜਿਹੜੇ ਪਿੰਡ ਵਿੱਚੋਂ ਚੋਰੀ ਕੀਤੀ ਸੀ ਨਾ, ਉਸੇ ਪਿੰਡ ਉਸੇ ਘਰ ਤੇ ਅੰਦਰ ਮੱਝ ਵਾੜ ਦਿੱਤੀ ਕੱਟੀਆਂ ਸਮੇਤ, ਤੇ ਮੱਝ ਜਾ ਕੇ ਆਪਣੀ ਖੁਰਲੀ ਤੇ ਖੜੀ ਹੋ ਗਈ। ਤੇ ਭਾਈ ਨੋਧ ਸੀ ਉਹਦਾ ਨਾਮ, ਜਿਹਦੇ ਘਰੋਂ ਚੋਰੀ ਕੀਤੀ ਸੀ। ਭਾਈ ਨੋਧ ਨੇ ਜਦੋਂ ਮੱਝ ਦੇਖੀ ਬੜਾ ਹੈਰਾਨ ਹੋਇਆ, ਕਹਿੰਦਾ ਇਹ ਤਾਂ ਮੱਝ ਉਹੀ ਹੈ ਜਿਹੜੀ, ਕਿਉਂਕਿ ਨਸਲ ਚੰਗੀ ਦੀ ਮੱਝ ਸੀ, ਇਹ ਤਾਂ ਸਾਡੀ ਮੱਝ ਹੈ। ਘਰ ਵਾਲੀ ਨੂੰ ਆਵਾਜ਼ ਮਾਰੀ ਤੇ ਘਰ ਵਾਲੀ ਨੇ ਵੀ ਆ ਕੇ ਦੇਖਿਆ, ਕਹਿਣ ਲੱਗਾ ਦੇਖੋ ਆਪਣੀ ਮੱਝ ਖੜੀ ਹੈ ਖੁਰਲੀ ਤੇ, ਨਾਲ ਕੱਟੀਆਂ ਵੀ ਹਨ। ਜਦੋਂ ਪਿੱਛੇ ਦੇਖਿਆ ਤੇ ਭਾਈ ਮੇਰੂ ਵੱਲ ਧਿਆਨ ਗਿਆ ਦੋਨਾਂ ਦਾ। ਭਾਈ ਮੇਰੂ ਦੀ ਜਦੋਂ ਨਜ਼ਰ ਮਿਲਣਾ ਅੱਗੇ ਹੋ ਗਿਆ ਭਾਈ ਮੇਰੂ ਤੇ ਹੱਥ ਜੋੜ ਕੇ ਕਹਿਣ ਲੱਗਾ, ਮੇਰੇ ਸਤਿਕਾਰਯੋਗ ਪਿਤਾ ਜੀ ਤੇ ਮਾਤਾ ਜੀ, ਮੈਨੂੰ ਖਿਮਾ ਕਰ ਦੇਣਾ, ਮੈਂ ਬੜੀ ਵੱਡੀ ਭੁੱਲ ਕੀਤੀ। ਕੁਝ ਸਮਾਂ ਪਹਿਲਾਂ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮੈਂ ਇਹ ਮੱਝ ਇੱਥੋਂ ਚੋਰੀ ਕਰਕੇ ਲੈ ਗਿਆ ਸੀ ਤੁਹਾਡੀ, ਤੇ ਮੈਨੂੰ ਉਦੋਂ ਗਿਆਨ ਨਹੀਂ ਸੀ, ਅਗਿਆਨੀ ਸੀ, ਪਰ ਹੁਣ ਮੇਰੇ ਤੇ ਸਤਿਗੁਰ ਦੀ ਕਿਰਪਾ ਹੋ ਗਈ ਹੈ, ਮੈਨੂੰ ਗਿਆਨ ਹੋ ਗਿਆ, ਇਸ ਕਰਕੇ ਮੈਂ ਇਹ ਚੋਰੀ ਦੀ ਮੱਝ ਤੁਹਾਡੀ ਵਾਪਸ ਕਰਨ ਆਇਆ। ਇਹਨੇ ਦੋ ਕੋਟੀਆਂ ਦਿੱਤੀਆਂ ਸਨ, ਉਹ ਵੀ ਤੁਹਾਡੀਆਂ, ਤੇ ਤੁਸੀਂ ਰੱਖ ਲਓ, ਤੇ ਨਾਲੇ ਜਿਹੜਾ ਮੈਂ ਦੁੱਧ ਪੀਤਾ ਨਾ ਹੁਣ ਤੱਕ, ਉਹਦੇ ਪੈਸੇ ਵੀ ਲੈ ਲਓ। ਤੇ ਕਹਿ ਕੇ ਉਹਨੇ ਚਾਂਦੀ ਦੇ ਰੁਪਈਏ ਜਿਹੜੇ ਢੇਰੀ ਕਰ ਦਿੱਤੇ। ਇਹ ਦੇਖ ਕੇ ਭਾਈ ਨੂੰ ਤੇ ਉਹਦੀ ਵਹੁਟੀ ਬੜੇ ਹੈਰਾਨ ਹੋਏ, ਉਹਨਾਂ ਤੇ ਬੜਾ ਅਸਰ ਪਿਆ। ਉਹਨੂੰ ਬਿਠਾਇਆ, ਉਹਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਫਿਰ ਪੁੱਛੀ ਸਾਰੀ ਗੱਲ। ਉਹਨੇ ਦੱਸੀ, ਮੈਂ ਤਾਂ ਗੋਇੰਦਵਾਲ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਦਰ ਤੇ ਗਿਆ, ਉਹਨਾਂ ਦੇ ਬਚਨ ਸੁਣੇ ਹਨ ਤੇ ਉਹਨਾਂ ਦੀ ਕਿਰਪਾ ਨਾਲ ਮੈਨੂੰ ਗਿਆਨ ਹੋਇਆ।
ਕਹਿਣ ਲੱਗੇ ਅੱਛਾ। ਉਹ ਦੋਨੇ ਜੀ ਤਿਆਰ ਹੋ ਕੇ ਕਹਿਣ ਲੱਗੇ ਚੰਗਾ ਫਿਰ ਸਾਨੂੰ ਵੀ ਉਹਨਾਂ ਕੋਲ ਲੈ ਚੱਲੋ ਤੇ ਸਾਡੇ ਤੇ ਵੀ ਉਹ ਕਿਰਪਾ ਕਰਨ। ਫਿਰ ਭਾਈ ਮੇਹਰੂ ਦੋਨਾਂ ਨੂੰ, ਭਾਈ ਨੋਧ ਨੂੰ ਤੇ ਉਹਦੀ ਘਰਵਾਲੀ ਨੂੰ ਲੈ ਕੇ ਗੋਇੰਦਵਾਲ ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਦਰ ਤੇ ਪਹੁੰਚੇ ਤੇ ਸਤਿਗੁਰ ਦੇ ਦਰਸ਼ਨ ਕਰਕੇ ਸਾਰੀ ਵਾਰਤਾ ਦੱਸੀ ਤੇ ਫਿਰ ਉਹ ਸਤਿਗੁਰ ਨੇ ਉਹਨਾਂ ਨੂੰ ਵੀ ਆਪਣਾ ਸਿੱਖ ਬਣਾਇਆ ਤੇ ਭਾਈ ਮੇਹਰੂ ਨੂੰ ਪ੍ਰਚਾਰਕ ਥਾਪਿਆ। ਫਿਰ ਭਾਈ ਮੇਹਰੂ ਨੂੰ ਉਹਨੇ ਬੜਾ ਸਮਾਂ ਪ੍ਰਚਾਰ ਕੀਤਾ ਤੇ ਸਤਿਗੁਰ ਦੀਆਂ ਖੁਸ਼ੀਆਂ ਲਈਆਂ। ਸੋ ਸਤਿਗੁਰੂ ਇਸੇ ਕਰਕੇ ਕਹਿੰਦੇ ਨੇ, ਇੱਕ ਨਾ ਹੁਕਮੀ ਬਖਸ਼ੀਸ਼। ਇੱਕ ਨਾ ਤੇ ਜਿਹੜੇ ਹੁਕਮ ਚੱਲ ਵਿੱਚ ਚੱਲਣ ਵਾਲੇ ਹੁੰਦੇ ਹਨ ਉਹ ਵੀ ਬਖਸ਼ਿਸ਼ਾਂ ਕਰ ਦਿੰਦੇ ਹਨ, ਜੀਵਨ ਬਦਲ ਦਿੰਦੇ ਹਨ, ਬਖਸ਼ਿਸ਼ਾਂ ਹੋ ਜਾਂਦੀਆਂ। ਇੱਕ ਹੁਕਮੀ ਸਦਾ ਭਵਾਈਐ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਤੇ ਇੱਕ ਐਸੇ ਹੁੰਦੇ ਹਨ ਜਿਹੜੇ ਹੁਕਮ ਵਿੱਚ ਚੱਲਣ ਵਾਲੇ, ਕਈ ਵਾਰੀ ਜਦੋਂ ਉਹਨਾਂ ਦਾ ਹੁਕਮ ਨਾ ਨਾ ਮੰਨਿਆ ਜਾਏ ਜਾਂ ਉਹਨਾਂ ਦੀ ਨਿੰਦਾ ਕੀਤੀ ਜਾਏ ਤਾਂ ਉਹਨਾਂ ਨੂੰ ਜਨਮਾਂ ਜਨਮਾਂ ਵਿੱਚ ਹੀ ਪਵਾ ਦਿੰਦੇ ਹਨ। ਫਿਰ ਗੇੜੇ ਵੀ ਜਨਮਾਂ ਜਨਮਾਂ ਦੇ ਜਨਮ ਮਰਨ ਦੇ ਗੇੜ ਵਿੱਚ ਵੀ ਪਾ ਦਿੰਦੇ ਹਨ। ਬ੍ਰਹਮ ਗਿਆਨੀ ਦੀ ਕੋਈ ਨਿੰਦਾ ਕਰੇ, ਮਹਾਤਮਾ ਦੀ, ਸਾਧੂਆਂ ਦੀ ਨਿੰਦਾ ਕਰੇ, ਸਤਿਗੁਰੂ ਬਾਣੀ ਵਿੱਚ ਕਹਿੰਦੇ ਹਨ ਕਿ ਸਾਧ ਕਾ ਨਿੰਦਕ ਪਰਮੇਸ਼ਰ ਮਹਾ ਹਤਿਆਰਾ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕਾ ਨਿੰਦਕ ਰਾਜ ਤੇ ਹੀਨ, ਸੰਤ ਕਾ ਨਿੰਦਕ ਦੁਖੀਆ ਅਰ ਦੀਨ। ਕਿੰਨੀਆਂ ਗੱਲਾਂ ਕਹੀਆਂ, ਧਿਆਨ ਨਾਲ ਪੜ੍ਹੋ ਫਿਰ ਪਤਾ ਲੱਗਦਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪ ਨਿਰੰਕਾਰ ਸਨ, ਆਕਾਰ ਬਣਾਇਆ ਨਿਰੰਕਾਰ ਨੇ ਗੁਰੂ ਨਾਨਕ ਸਾਹਿਬ ਦਾ ਰੂਪ। ਧੰਨ ਧੰਨ ਸਤਿਗੁਰ ਪੁਰਖ ਨਿਰੰਕਾਰ ਆਕਾਰ ਬਣਾਇਆ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਨੇ ਆਪਣੀ ਜੋਤ, ਪ੍ਰਥਮ ਜੋਤ ਹਰ ਆਪ ਗੁਰੂ ਨਾਨਕ ਆਇਓ। ਆਪ ਗੁਰੂ ਨਾਨਕ ਸਾਹਿਬ ਆਏ ਸਨ, ਪਰ ਨਿਰੰਕਾਰ ਨੂੰ ਵੀ ਲੋਕਾਂ ਨੇ ਪਛਾਣਿਆ ਨਹੀਂ। ਸਤਿਗੁਰ ਸਿਆਲਕੋਟ ਪਹੁੰਚੇ ਸਨ। ਪਹਿਲਾਂ ਭਾਈ ਮੂਲਾ ਉਹੀ ਖੱਤਰੀ ਜਿਹੜਾ ਮਿਲਿਆ ਸੀ, ਜਿਹਨਾਂ ਜਿਹਨੇ ਲਿਖ ਕੇ ਦਿੱਤਾ ਸੀ ਮਰਨਾ ਸੱਚ ਤੇ ਜਿਉਣਾ ਝੂਠ। ਸਤਿਗੁਰ ਨਾਲ ਕੁਛ ਸਮਾਂ ਰਿਹਾ ਸੀ, ਪਰ ਫਿਰ ਘਰ ਦੀ ਯਾਦ ਆ ਗਈ ਵੀ ਮੈਂ ਤਾਂ ਵਿਆਹ ਕਰਾਉਣਾ ਸੀ। ਸਤਿਗੁਰ ਕਹਿਣ ਲੱਗੇ ਜਾ ਵਿਆਹ ਕਰਾ ਲੈ।
ਵਿਆਹ ਕਰਾ ਲਿਆ, ਫਿਰ ਮੋਹ ਵਿੱਚ ਪੈ ਗਿਆ। ਸਤਿਗੁਰ ਦੇ ਬਚਨ ਬਾਣੀ ਭੁੱਲ ਗਿਆ ਸਾਰੀ, ਮੋਹ ਵਿੱਚ ਪੈ ਗਿਆ ਕੁਟੰਬ ਦੇ। ਤੇ ਇੱਕ ਵਾਰੀ ਕੁਝ ਸਮੇਂ ਤੋਂ ਬਾਅਦ, ਕੁਝ ਸਾਲਾਂ ਤੋਂ ਬਾਅਦ ਜਦੋਂ ਸਤਿਗੁਰ ਫਿਰ ਉੱਥੇ ਲੰਘੇ ਨਾ, ਤੇ ਸਤਿਗੁਰੂ ਜੀ ਚਲੇ ਗਏ ਭਾਈ ਮੂਲੇ ਖੱਤਰੀ ਦੇ ਘਰ। ਬੂਹਾ ਖੜਕਾਇਆ, ਘਰ ਵਾਲੀ ਬਾਹਰ ਨਿਕਲੀ। ਉਹਨੇ ਦੇਖ ਲਿਆ ਸੀ ਭਾਈ ਮੂਲੇ ਨੇ ਬਾਹਰੋਂ ਦੂਰੋਂ ਹੀ ਵੀ ਇਹ ਤਾਂ ਉਹੀ ਮਹਾਤਮਾ ਆਏ ਹਨ ਤਪਾ ਜੀ, ਇਹ ਮੈਨੂੰ ਜ਼ਰੂਰ ਨਾਲ ਲਿਜਾਣਗੇ। ਤੇ ਘਰ ਵਾਲੀ ਨੂੰ ਕਹਿੰਦਾ ਵੀ ਐਂ ਕਰੀਂ, ਜੇ ਤੈਨੂੰ ਕਹਿਣ ਨਾ ਉਹ ਉਹਨਾਂ ਨੂੰ ਮਿਲਣਾ ਤੇ ਕਹਿ ਦੇਈਂ ਵੀ ਉਹ ਤਾਂ ਘਰ ਹੀ ਨਹੀਂ। ਇੱਕ ਵਾਰੀ ਪਿਆਰ ਨਾਲ ਆਖੋ। ਭੁੱਲ ਹੀ ਗਿਆ ਵੀ ਨਿਰੰਕਾਰ ਆਪ ਮੇਰੇ ਘਰ ਆਏ ਨੇ। ਬੂਹਾ ਖੜਕਾਇਆ, ਘਰ ਵਾਲੀ ਬਾਹਰ ਆਈ, ਕਹਿਣ ਲੱਗੇ ਮੂਲ ਚੰਦ ਨੂੰ ਮਿਲਣਾ ਹੈ। ਘਰ ਵਾਲੀ ਕਹਿਣ ਲੱਗੀ ਆਓ ਮਹਾਰਾਜ, ਆਓ ਸੰਤ ਜੀ, ਦੱਸੋ। ਕਹਿਣ ਲੱਗੇ ਮੂਲ ਚੰਦ ਨਾਲ ਕੁਛ ਗੱਲ ਕਰਨੀ, ਉਹਦੇ ਨਾਲ ਸਾਨੂੰ ਕੰਮ ਹੈ, ਉਹਨੂੰ ਮਿਲਣਾ। ਕਹਿਣ ਲੱਗੀ ਜੀ ਉਹ ਤਾਂ ਘਰ ਹੀ ਨਹੀਂ ਹਨ, ਉਹ ਤਾਂ ਬਾਹਰ ਕਿਤੇ ਕੰਮ ਗਏ ਹਨ। ਸਤਿਗੁਰੂ ਮੁਸਕਰਾ ਪਏ। ਹੁਣ ਨਿਰੰਕਾਰ ਸਨ, ਉਹਨਾਂ ਅੱਗੇ ਝੂਠ ਬੋਲੀ ਜਾਂਦੀ। ਸਤਿਗੁਰੂ ਕਹਿਣ ਲੱਗੇ ਅਸੀਂ ਉਹਨੂੰ ਨਾਲ ਨਹੀਂ ਲੈ ਕੇ ਜਾਣਾ, ਉਹਨੂੰ ਸਿਰਫ ਉਹਦੇ ਨਾਲ ਹੀ ਗੱਲ ਕਰਨੀ ਹੈ, ਕੁਛ ਕੰਮ ਹੈ ਸਾਨੂੰ ਉਹਦੇ ਨਾਲ। ਕਹਿਣ ਲੱਗੇ ਜੀ ਤੁਹਾਨੂੰ ਕਹਿ ਦਿੱਤਾ ਉਹ ਘਰ ਨਹੀਂ ਹਨ, ਉਹ ਤਾਂ ਕਿਤੇ ਬਾਹਰ ਗਏ ਹਨ। ਤੇ ਇਹ ਕਹਿ ਕੇ ਫਟਾਫਟ ਬੂਹਾ ਬੰਦ ਕਰ ਲਿਆ ਵੀ ਕਿਤੇ ਅੰਦਰ ਨਾ ਆ ਜਾਣ। ਬੂਹਾ ਬੰਦ ਕਰ ਲਿਆ। ਸਤਿਗੁਰੂ ਮਰਦਾਨੇ ਨੂੰ ਕਹਿਣ ਲੱਗੇ ਮਰਦਾਨਿਆ ਬਈ ਇਹਨੇ ਹੁਣ ਮਰ ਜਾਣਾ, ਇਹਨੂੰ ਫਿਰ ਬੂਹਾ ਖੜਕਾ ਇੱਕ ਵਾਰੀ ਬਚਾ ਲਈਏ, ਨਹੀਂ ਤਾਂ ਇਹਦੀ ਮੌਤ ਆ ਜਾਣੀ ਹੈ, ਮਰ ਜਾਣਾ ਇਹਨੇ। ਫਿਰ ਬੂਹਾ ਖੜਕਾ, ਭਾਈ ਮਰਦਾਨੇ ਨੇ ਬੂਹਾ ਖੜਕਾਇਆ ਤੇ ਕਿਹਾ ਵੀ ਸਤਿਗੁਰੂ ਨੇ ਭਾਈ ਮੂਲ ਚੰਦ ਨੂੰ ਮੂਲੇ ਨੂੰ ਮਿਲਣਾ ਹੈ ਤੇ ਉਹਨੂੰ ਸਤਿਗੁਰੂ ਕਹਿੰਦੇ ਨੂੰ ਮਿਲਾ ਦਿਓ। ਉਹ ਅੱਗੋਂ ਘਰ ਵਾਲੀ ਗੁੱਸੇ ਨਾਲ ਬੋਲੀ, ਕਹਿਣ ਲੱਗੀ ਤੁਹਾਨੂੰ ਇੱਕ ਵਾਰੀ ਤੂੰ ਕਹਿ ਦਿੱਤਾ ਉਹ ਘਰ ਨਹੀਂ ਆਣਾ, ਫਿਰ ਤੁਸੀਂ ਤੰਗ ਕਰਦੇ ਹੋ। ਤੇ ਸਤਿਗੁਰੂ ਸਹਿਜ ਸੁਭਾਈ ਬੋਲੇ, ਕਹਿਣ ਲੱਗੇ ਚੰਗਾ ਫਿਰ ਜੇ ਘਰ ਨਹੀਂ ਨਾ ਫਿਰ ਨਹੀਂ ਆਣਾ, ਉਹ ਨਹੀਂ ਹੈ ਹੁਣ ਘਰ। ਪਰ ਸਤਿਗੁਰੂ ਨੇ ਬਚਨ ਕਰ ਦਿੱਤੇ, ਉਹਨੇ ਬੂਹਾ ਬੰਦ ਕਰ ਲਿਆ, ਸਤਿਗੁਰੂ ਤੁਰ ਪਏ। ਸਤਿਗੁਰੂ ਉੱਥੋਂ ਚਲੇ ਗਏ ਤੇ ਪਿੱਛੋਂ ਉਹ ਲੁਕਿਆ ਰਿਹਾ। ਲੁਕਿਆ ਸੀ ਪਾਥੀ, ਜਿੱਥੇ ਪਾਥੀਆਂ ਪਈਆਂ ਹੁੰਦੀਆਂ ਨੇ ਗੋਹੇ ਦੀਆਂ ਘੀਰੇ ਵਿੱਚ। ਉੱਥੋਂ ਕਾਲਾ ਨਾਗ ਨਿਕਲਿਆ, ਉਹਨੇ ਡੰਗ ਮਾਰਿਆ ਭਾਈ ਮੂਲੇ ਦੇ, ਮੂਲ ਚੰਦ ਦੇ, ਤੇ ਉੱਥੇ ਹੀ ਡਿੱਗ ਪਿਆ। ਫਿਰ ਆਵਾਜ਼ ਆਈ, ਘਰ ਵਾਲੀ ਭੱਜ ਕੇ ਗਈ, ਸੱਪ ਦੇਖਿਆ, ਡੰਗ ਮਾਰਿਆ, ਚੁੱਕਿਆ ਉਹਨੂੰ, ਰੋਲਾ ਪੈ ਗਿਆ, ਹਾਹਾਕਾਰ ਮੱਚ ਗਈ, ਲੋਕੀ ਇਕੱਠੇ ਹੋਏ, ਉਹਨੂੰ ਲੈ ਕੇ ਤੁਰ ਪਏ। ਵੀ ਕਿਹਾ ਵੀ ਅਸੀਂ ਮਹਾਂਪੁਰਸ਼ਾਂ ਦਾ ਸਤਿਕਾਰ ਨਹੀਂ ਕੀਤਾ, ਉਹਨਾਂ ਦਾ ਨਿਰਾਦਰ ਕੀਤਾ, ਘਰ ਆਇਆਂ ਨੂੰ ਉਹਨਾਂ ਨੂੰ ਪੁੱਛਿਆ ਨਹੀਂ, ਨਿਰਾਦਰ ਕੀਤਾ, ਤਾਂ ਹੀ ਸਾਡੇ ਨਾਲ ਇਹ ਭਾਣਾ। ਉਹਨਾਂ ਨੇ ਕਿਹਾ ਸੀ ਸਾਨੂੰ, ਉਹਨਾਂ ਨੇ ਤਾਂ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਅਸੀਂ ਨਹੀਂ ਬਚੇ, ਲੈ ਚਲੋ ਹੁਣ ਇਹਨਾਂ ਨੂੰ ਉਹਨਾਂ ਉਹਦੇ ਕੋਲ ਹੀ। ਕੁਝ ਸਵਾਸ ਸਨ ਉਹਦੇ ਬਾਕੀ ਚੱਲ ਰਹੇ ਸਨ, ਤੁਰ ਪਏ ਉਹਨੂੰ ਲੈ ਕੇ ਚੁੱਕ ਕੇ। ਸਤਿਗੁਰੂ ਮਿਲ ਪਏ ਤੇ ਉਹਦੇ ਅੰਤਲੇ ਸਵਾਸ ਸਨ। ਕਹਿਣ ਲੱਗਾ ਮਹਾਰਾਜ ਮੇਰਾ ਭਲਾ ਕਰ ਦਿਓ, ਗਲਤੀ ਹੋ ਗਈ। ਸਤਿਗੁਰੂ ਕਹਿਣ ਲੱਗੇ ਬਸ ਇਹ ਕਹਿ ਕੇ ਮੇਰਾ ਭਲਾ ਕਰੋ। ਅੱਗੋਂ ਆਵਾਜ਼ ਨਹੀਂ ਨਿਕਲੀ ਤੇ ਸਤਿਗੁਰੂ ਕਹਿਣ ਲੱਗੇ ਹੁਣ ਤਾਂ ਤੇਰਾ ਭਲਾ ਨਹੀਂ ਹੋਣਾ, ਹੁਣ ਤੇਰਾ ਭਲਾ ਹੋਏਗਾ ਦਸਵੇਂ ਜਾਮੇ ਵਿੱਚ। ਜਦੋਂ ਅਸੀਂ ਦਸਵੇਂ ਜਾਮੇ ਵਿੱਚ ਆਵਾਂਗੇ ਨਾ, ਉਦੋਂ ਤੱਕ ਤੂੰ ਹੁਣ ਜੂਨਾਂ ਵਿੱਚ ਹੀ ਜਾਏਗਾ, ਉਦੋਂ ਤੱਕ ਤੇਰਾ ਭਲਾ ਨਹੀਂ ਹੋਣਾ, ਹੁਣ ਇਸੇ ਤਰ੍ਹਾਂ ਹੀ ਫਿਰ ਬਸ ਫਿਰ ਜੂਨੀਆਂ ਵਿੱਚ ਪੈਂਦਾ ਪਿਆ ਰਿਹਾ ਪਿਆ ਰਿਹਾ। ਫਿਰ ਦਸਵੇਂ ਜਾਮੇ ਦਸਵੇਂ ਪਾਤਸ਼ਾਹ ਨੇ ਸਿਹ ਦੇ ਰੂਪ ਵਿੱਚ ਉਹ ਮੂਲ ਚੰਦ ਦਾ ਸ਼ਿਕਾਰ ਕੀਤਾ ਸੀ, ਉਹਦਾ ਉਧਾਰ ਕੀਤਾ ਸ਼ਿਕਾਰ ਘਾਟ ਵਾਲੀ ਜਗ੍ਹਾ ਤੇ। ਜਿਹੜੇ ਗਏ ਹਨ ਹਜ਼ੂਰ ਸਾਹਿਬ ਉਹਨਾਂ ਨੂੰ ਪਤਾ ਹੈ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਤਾਂ ਹੀ ਸਤਿਗੁਰ ਕਹਿੰਦੇ ਨੇ ਇੱਕ ਨਾਮ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈਏ। ਜਿਹੜੇ ਹੁਕਮ ਵਿੱਚ ਚੱਲਣ ਵਾਲੇ ਹਨ ਨਾ, ਜਿਹੜੇ ਬ੍ਰਹਮ ਗਿਆਨੀ ਜਾਂ ਸਤਿਗੁਰੂ, ਕਿਉਂਕਿ ਸਤਿਗੁਰੂ ਤਾਂ ਆਪ ਹੀ ਨਿਰੰਕਾਰ ਸਨ, ਉਹਨਾਂ ਦੇ ਹੁਕਮਾਂ ਵਿੱਚ ਹੁਕਮ ਵਿੱਚ ਹੀ ਫਿਰ ਭੁਆਟੀਆਂ ਵੀ ਪਵਾ ਦਿੰਦੇ ਹਨ, ਕਈ ਕਈ ਜਨਮਾਂ ਦੇ ਗੇੜੇ ਖਵਾ ਦਿੰਦੇ ਹਨ। ਛੋਟੀ ਜਿਹੀ ਗਾਥਾ ਕਹਿ ਕੇ ਆਪਾਂ ਸਮਾਪਤੀ ਕਰਨੀ ਹੈ, ਜੇ ਇੱਥੇ ਤੱਕ ਹੀ ਵਿਚਾਰ ਹੋਏਗੀ। ਰਾਜਾ ਜਨਕ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਬੜਾ ਵੱਡਾ ਸੀ ਰਾਜਾ। ਇਹ ਆਪ ਜੀ ਨੇ ਸਰਵਣ ਬੜੀ ਵਾਰੀ ਕੀਤੀ ਕਥਾ, ਪਰ ਇਹ ਨਹੀਂ ਕੀਤੀ ਜਿਹੜੀ ਸੁਣਾਉਣ ਲੱਗੇ। ਹੈ ਤਾਂ ਗ੍ਰਸਤੀ ਸੀ, ਪਰ ਮਾਇਆ ਵਿੱਚ ਹੀ ਉਦਾਸ ਰਹਿੰਦਾ ਸੀ, ਨਿਰਲੇਪ ਰਹਿੰਦਾ ਸੀ, ਮਾਇਆ ਤੋਂ ਸਿਮਰਨ ਕਰਦਾ ਰਹਿੰਦਾ ਸੀ। ਪਰਿਵਾਰ ਵਿੱਚ ਰਹਿ ਕੇ ਵੀ ਸਿਮਰਨ ਭੁੱਲਦਾ ਨਹੀਂ ਸੀ ਉਹਨੂੰ। ਇੱਕ ਵਾਰੀ ਜਾ ਰਿਹਾ ਸੀ ਰਾਜਾ ਜਨਕ ਸਮੁੰਦਰ ਦੇ ਕਿਨਾਰੇ ਤੇ, ਤੇ ਇਹ ਰਾਜਾ ਜਨਕ ਉਹੀ ਹੈ ਸੀਤਾ ਦਾ ਪਿਤਾ। ਜਾ ਰਿਹਾ ਸੀ ਸਮੁੰਦਰ ਦੇ ਕਿਨਾਰੇ ਕਿਨਾਰੇ ਜਾ ਰਿਹਾ ਸੀ ਤੇ ਇੱਕ ਬੰਦਾ ਸਮੁੰਦਰ ਵਿੱਚ ਗਲੇ ਤੱਕ ਪਾਣੀ, ਉਹਦੇ ਵਿੱਚ ਖੜ੍ਹ ਕੇ ਤਪ ਕਰ ਰਿਹਾ ਸੀ ਤੇ ਰਾਜਾ ਜਨਕ ਨੇ ਦੇਖਿਆ, ਅੱਗੇ ਵੀ ਦੇਖਦੇ ਸਨ, ਬੜੀ ਦੇਰ ਹੋ ਗਿਆ ਇਹਨੂੰ ਤਪ ਕਰਦੇ। ਉਹਨੂੰ ਕਹਿਣ ਲੱਗੇ ਬਈ ਤੇਰੀ ਤਪੱਸਿਆ ਪੂਰੀ ਹੋ ਗਈ, ਤੂੰ ਬਾਹਰ ਆ ਜਾ। ਉਹ ਜਿਹੜਾ ਪਾਣੀ ਵਿੱਚ ਖੜ੍ਹ ਕੇ ਤਪ ਕਰ ਰਿਹਾ ਸੀ ਕਹਿਣ ਲੱਗਾ ਜੀ ਨਹੀਂ, ਮੈਂ ਨਹੀਂ ਬਾਹਰ ਆਉਣਾ, ਕਿਉਂਕਿ ਮੈਂ ਅਰਦਾਸ ਕੀਤੀ, ਮੈਂ ਪ੍ਰਣ ਕੀਤਾ, ਬਾਰਾਂ ਸਾਲ ਤਪ ਕਰਨਾ ਇੱਥੇ ਖੜ੍ਹ ਕੇ, ਅਜੇ ਇੱਕ ਸਾਲ ਮੇਰਾ ਬਾਕੀ ਹੈ, ਮੈਂ ਨਹੀਂ ਬਾਹਰ ਆਉਣਾ। ਤੇ ਰਾਜਾ ਜਨਕ ਜੀ, ਭਗਤ ਜਨਕ ਜੀ ਕਹਿਣ ਲੱਗੇ ਬਾਹਰ ਆ ਜਾ, ਤੇਰਾ ਇੱਕ ਸਾਲ ਦਾ ਤਪ ਰਹਿੰਦਾ ਨਾ, ਉਹਦਾ ਫਲ ਮੇਰੇ ਤੋਂ ਲੈ ਲਈ, ਬਾਹਰ ਆ ਜਾ, ਤੇਰੀ ਭਗਤੀ ਪੂਰੀ ਹੋ ਗਈ ਹੈ, ਆ ਜਾ ਬਾਹਰ। ਕਹਿੰਦਾ ਨਹੀਂ, ਮੈਂ ਨਹੀਂ ਆਉਣਾ, ਮੈਂ ਤਾਂ ਇੱਕ ਸਾਲ ਤਪ ਕਰਾਂਗਾ ਫੇਰ ਹੀ। ਫੇਰ ਤੀਜੀ ਵਾਰੀ ਕਿਹਾ, ਕਹਿੰਦਾ ਨਹੀਂ ਜੀ ਨਹੀਂ ਆਉਣਾ, ਮੈਂ ਨਹੀਂ ਆਉਣਾ, ਮੈਂ ਤਾਂ ਪਾਣੀ 'ਚ ਹੀ ਰਹਾਂਗਾ। ਤੇ ਸਹਿ ਸੁਭਾਈ ਬਚਨ ਕਰ ਦਿੱਤਾ, ਕਹਿਣ ਲੱਗੇ ਚੰਗਾ ਫਿਰ ਤੂੰ ਪਾਣੀ 'ਚ ਹੀ ਰਹਿ, ਜੇ ਮਗਰਮੱਛ ਪਾਣੀ 'ਚ ਰਹਿੰਦਾ ਨਾ ਐਵੇਂ ਹੀ ਰਹਿ, ਹੁਣ ਤੈਨੂੰ ਆਪ ਹੀ ਉਹ ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਦੇ ਰੂਪ ਵਿੱਚ ਆਣਗੇ, ਉਹੀ ਬਖਸ਼ਣਗੇ, ਮੈਂ ਨਹੀਂ ਤੈਨੂੰ ਤੇਰਾ ਪਾਰ ਉਤਾਰਾ ਹੋਣਾ, ਮਗਰਮੱਛ ਹੀ ਬਣਿਆ ਰਹਿ। ਬਸ ਫੇਰ ਕੀ ਸੀ, ਉਹਦੀ ਬਾਰਾਂ ਸਾਲ ਉਹ ਤਪ ਕੀਤਾ ਉਹਨੇ, ਪਰ ਪ੍ਰਵਾਨ ਨਹੀਂ ਹੋਇਆ, ਮਗਰਮੱਛ ਬਣ ਗਿਆ ਪਾਣੀ ਵਿੱਚ ਹੀ। ਮਗਰਮੱਛ ਬਣ ਕੇ ਹੀ ਰਿਹਾ, ਤ੍ਰੇਤੇ ਯੁੱਗ ਤੋਂ ਰਹਿ ਕੇ ਕਲਯੁੱਗ ਤੱਕ ਪਾਣੀ ਵਿੱਚ ਹੀ ਰਿਹਾ, ਘੁੰਮਦਾ ਹੀ ਰਿਹਾ, ਪੁਹਾਟੀਆਂ ਹੀ ਪੁਹਾ ਦਿੱਤੀਆਂ ਹੁੰਦੀਆਂ ਕਈ ਜੂਨਾਂ, ਫਿਰ ਮਗਰਮੱਛ ਬਣ ਗਿਆ। ਜਦੋਂ ਗੁਰੂ ਨਾਨਕ ਸਾਹਿਬ ਆਏ ਤੇ ਜਦੋਂ ਗੁਰੂ ਨਾਨਕ ਸਾਹਿਬ ਲੰਕਾ ਵਿੱਚ ਗਏ ਨਾ, ਤਾਂ ਉਦੋਂ ਸਤਿਗੁਰੂ ਜੀ ਸਮੁੰਦਰ ਤੇ ਤੁਰੇ ਸਨ ਤੇ ਇੱਕ ਥਾਂ ਤੇ ਐਂ ਜਾ ਪਿਆ ਮਰਦਾਨੇ ਜੀ ਜਿਵੇਂ ਮਿੱਟੀ ਆ ਗਈ, ਵੀ ਇਹ ਤਾਂ ਮਿੱਟੀ ਆ ਗਈ, ਧਰਤੀ ਆ ਗਈ। ਮਰਦਾਨਾ ਸਤਿਗੁਰੂ ਨੂੰ ਕਹਿਣ ਲੱਗਾ ਦੇਖੋ ਪਾਤਸ਼ਾਹ, ਇੱਥੇ ਤਾਂ ਧਰਤੀ ਆ ਗਈ ਸਮੁੰਦਰ ਤੇ। ਸਤਿਗੁਰੂ ਕਹਿਣ ਲੱਗੇ ਨਹੀਂ, ਧਰਤੀ ਨਹੀਂ ਆਈ, ਤੁਰਿਆ ਚੱਲ। ਉਹ ਸੀ ਮਗਰਮੱਛ, ਕਿਉਂਕਿ ਉਹਦੀ ਦੇਹ ਜਿਹੜੀ ਬੜੀ ਲੰਬੀ ਸੀ, ਬੜੀ ਵੱਡੀ ਸੀ। ਇਹਨੇ ਤ੍ਰੇਤੇ ਯੁੱਗ ਤੋਂ ਲੈ ਕੇ ਤ੍ਰੇਤੇ ਤੋਂ ਬਾਅਦ ਦੁਆਪਰ ਆਇਆ, ਕਲਯੁਗ ਆਇਆ, ਕਲਯੁਗ ਵਿੱਚ ਉਹਦਾ ਆਧਾਰ ਹੋਣਾ ਸੀ, ਉਦੋਂ ਦਾ ਉਹ ਸਮੁੰਦਰ ਵਿੱਚ ਹੀ ਸੀ। ਜਿਹੜੇ ਵੱਡੇ ਵੱਡੇ ਡੂੰਘੇ ਸਮੁੰਦਰ ਹੁੰਦੇ ਆ ਨਾ, ਉੱਥੇ ਬੜੇ ਬੜੇ ਵੱਡੇ ਮਗਰਮੱਛ ਹੁੰਦੇ ਹਨ, ਮੱਛੀਆਂ ਵੀ ਬੜੀਆਂ ਵੱਡੀਆਂ ਵੱਡੀਆਂ।
ਉਹਦੀ ਦੇਹ ਜਿਹੜੀ ਕਈ ਕੋਹ ਲੰਮੀ ਸੀ ਮਗਰਮੱਛ ਦੀ। ਤੇ ਤੁਰਦੇ ਗਏ ਤੁਰਦੇ ਗਏ, ਮਰਦਾਨੇ ਨੂੰ ਸਤਿਗੁਰੂ ਕਹਿਣ ਲੱਗੇ, ਤੁਰੀ ਚੱਲ, ਤੈਨੂੰ ਪਤਾ ਲੱਗ ਜਾਏਗਾ ਕੀ ਹੈ। ਤੇ ਜਦੋਂ ਅਖੀਰ ਤੇ ਉਹਦੇ ਮੂੰਹ ਦੇ ਉੱਤੇ ਪਹੁੰਚੇ ਨਾ, ਤੇ ਮਰਦਾਨਾ ਦੇਖ ਕੇ ਡਰ ਗਿਆ, ਕਹਿਣ ਲੱਗਾ, ਮਹਾਰਾਜ ਇਹ ਤਾਂ ਮਗਰਮੱਛ ਹੈ, ਇਹ ਤਾਂ ਆਪਾਂ ਨੂੰ ਖਾ ਜਾਏਗਾ। ਸਤਿਗੁਰੂ ਕਹਿਣ ਲੱਗੇ, ਡਰ ਨਾ, ਖਾਂਦਾ ਨਹੀਂ ਆਪਾਂ ਨੂੰ, ਆਪਾਂ ਇਹਦੇ ਵਾਸਤੇ ਤਾਂ ਇੱਥੇ ਆਏ ਹਾਂ, ਇਹਦਾ ਹੀ ਭਲਾ ਕਰਨਾ, ਤ੍ਰੇਤੇ ਯੁੱਗ ਦਾ ਇਹ ਇਹ ਫਿਰ ਰਿਹਾ ਐਵੇਂ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਗੁਰੂ ਨਾਨਕ ਸਾਹਿਬ ਜੀ ਉਹਦੇ ਸਿਰ ਤੇ ਸਤਿਗੁਰੂ ਨੇ ਜਦੋਂ ਚਰਨ ਰੱਖੇ ਨਾ, ਤਾਂ ਉਹਨੂੰ ਸੋਝੀ ਹੋ ਗਈ ਮਗਰਮੱਛ। ਚਰਨ ਪਾਏ ਸਤਿਗੁਰੂ ਨੇ, ਸੋਝੀ ਹੋ ਗਈ। ਫਿਰ ਉਹ ਬੰਦਿਆਂ ਦੇ ਵਿੱਚ ਦੇ ਆਵਾਜ਼ ਵਿੱਚ ਬੋਲਦਾ, ਕਹਿੰਦਾ ਮਹਾਰਾਜ ਮੇਰਾ ਹੁਣ ਭਲਾ ਕਰ ਦਿਓ, ਬਹੁਤ ਸਮਾਂ ਹੋ ਗਿਆ ਭਟਕਦਿਆਂ ਨੂੰ, ਪਾਣੀ ਵਿੱਚ ਫਿਰਦਿਆਂ ਨੂੰ, ਮੇਰਾ ਭਲਾ ਕਰ ਦਿਓ। ਸਤਿਗੁਰੂ ਕਹਿਣ ਲੱਗੇ, ਅਜੇ ਅੱਠ ਪਹਿਰ ਤੇਰੇ ਬਾਕੀ ਹਨ, ਅਸੀਂ ਇੱਥੇ ਹੀ ਬੈਠੇ ਹਾਂ ਤੇ ਤੇਰੇ ਉੱਪਰ ਹੀ, ਤੇ ਅਸੀਂ ਵੀ ਜਪਦੇ ਹਾਂ, ਤੇ ਤੂੰ ਵੀ ਅੱਠ ਪਹਿਰ ਜਿਹੜੇ ਹਨ ਨਾ, ਜਿਹੜੇ ਬਾਕੀ ਤੂੰ ਜਪ ਕੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੱਠਾਂ ਪਹਿਰਾਂ ਬਾਅਦ ਉਹਨੇ ਆਪਣੀ ਦੇਹ ਛੱਡ ਦਿੱਤੀ ਤੇ ਬਿਬਾਨ ਆ ਗਏ ਉਹਨੂੰ ਲੈਣ ਵਾਸਤੇ, ਕਿਉਂਕਿ ਸਤਿਗੁਰੂ ਨੇ ਉਹਦਾ ਉਧਾਰ ਕਰ ਦਿੱਤਾ। ਸੋ ਇਸ ਤਰ੍ਹਾਂ ਜਿਹੜੇ ਉਹ ਪਰਮਾਤਮਾ ਜਿਹੜਾ ਹੁਕਮ ਚਲਾਉਣ ਵਾਲਾ ਹੈ, ਉਹਦੇ ਹੁਕਮ ਵਿੱਚ ਰਹਿਣ ਵਾਲੇ ਜਿਹੜੇ ਹੁਕਮੀ ਹਨ, ਉਹਨਾਂ ਦੇ ਹੁਕਮ ਵਿੱਚ ਜਿਹੜੇ ਨਹੀਂ ਚੱਲਦੇ, ਫਿਰ ਕਈ ਵਾਰੀ ਉਹ ਕੀ ਕਰਦੇ ਹਨ, ਉਹਨਾਂ ਨੂੰ ਜਨਮਾਂ ਜਨਮਾਂ ਦੇ ਗੇੜ ਵਿੱਚ ਹੀ ਪਾ ਦਿੰਦੇ ਹਨ। ਇੱਕ ਨਾ ਤੇ ਬਖਸ਼ੀਸ਼ ਵੀ ਕਰ ਦਿੰਦੇ ਹਨ ਜਿਹੜੇ ਦਾ ਹੁਕਮ ਮੰਨਦੇ ਹਨ, ਤੇ ਜਿਹੜੇ ਨਹੀਂ ਮੰਨਦੇ, ਜਿਹੜੇ ਨਿੰਦਾ ਕਰਦੇ ਹਨ ਜਾਂ ਉਹਨਾਂ ਨੂੰ ਮਾੜਾ ਕਹਿੰਦੇ ਹਨ, ਬਚਨ ਨਹੀਂ ਮੰਨਦੇ, ਫਿਰ ਇੱਕ ਹੁਕਮੀ ਸਦਾ ਭਵਾਈਏ। ਅੱਗੋਂ ਵਿਚਾਰ ਆਪਾਂ ਕੱਲ੍ਹ ਕਰਾਂਗੇ। ਆਓ ਇੱਕ ਮਿੰਟ ਆਪਾਂ ਸਾਰਿਆਂ ਨੇ ਰਲ ਕੇ ਸਿਮਰਨ ਕਰਨਾ, ਹਾਜ਼ਰੀਆਂ ਲਵਾਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।